ਇੱਕ ਕਿਸਾਨ ਦੀ ਫਸਲ ਆ ਜਿਹੜੀ ਕਿ ਇੱਥੇ ਪੂਰੀ ਤਰ੍ਹਾਂ ਮਿੱਧੀ ਜਾ ਚੁੱਕੀ ਹੈ, ਬਰਬਾਦ ਹੋ ਚੁੱਕੀ ਹੈ, ਕਿਉਂਕਿ ਇੱਥੋਂ ਲਗਾਤਾਰ ਮੂਵਮੈਂਟ ਰਹੀ, ਇੱਥੋਂ ਭਗਦੜ ਰਹੀ, ਉਧਰੋਂ ਗੋਲੇ ਵੀ ਦਾਗੇ ਜਾ ਰਹੇ ਸੀ ਤੇ ਇੱਥੇ ਜਿੰਨੇ ਸਾਡੇ ਕਿਸਾਨ ਨੌਜਵਾਨ ਸੀ, ਸਾਡੇ ਵੀਰ ਸੀ, ਇੱਥੇ ਹੀ ਉਹ ਭੱਜਦੇ ਨਜ਼ਰ ਵੀ ਆ ਰਹੇ ਸੀ। ਕਿ ਕਣਕ ਦੀ ਇਹ ਫਸਲ ਸੀ ਜਿਹੜੀ ਪੂਰੀ ਤਰ੍ਹਾਂ ਦੇਖੋ ਦੱਬੀ ਜਾ ਚੁੱਕੀ ਹੈ, ਪੂਰੀ ਤਰ੍ਹਾਂ ਜਿਹੜੀ ਵਿਛ ਚੁੱਕੀ ਹੈ।
ਚੱਲਦਾ ਅੰਦੋਲਨ ਆ, ਉਸ ਅੰਦੋਲਨ ਦੌਰਾਨ ਉਸ ਕਿਸਾਨ ਨੇ ਕੁਰਬਾਨੀ ਦਿੱਤੀ ਹੈ, ਕਦੇ ਇਤਰਾਜ਼ ਨਹੀਂ ਕੀਤਾ। ਉਹ ਕਹਿੰਦਾ ਮੈਨੂੰ ਕੋਈ ਪਰਵਾਹ ਨਹੀਂ, ਜਿੰਨੀ ਮਰਜ਼ੀ ਕਣਕ ਖਰਾਬ ਹੋ ਜਾਵੇ।
ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇਸ ਦੀ ਪੂਰੀ ਭਰਪਾਈ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ।
ਅਸੀਂ ਭਾਵੇਂ ਤਰਲਾ ਕਰਕੇ ਆਈਏ, ਭਾਵੇਂ ਜੀ ਉਹਨਾਂ ਦਾ ਗੋਡੀ ਹੱਥ ਲਾ ਕੇ ਦਈਏ, ਦਵਾਵਾਂਗੇ, ਦੇਵਾਂਗੇ, ਉਹਨਾਂ ਦਾ ਧੰਨਵਾਦ ਕਰਾਂਗੇ। ਇੰਨੀ ਬਹੁਤ ਸ਼ਲਾਘਾ ਆ ਕਿ ਜਿੰਨਾ ਇਲਾਕਾ ਇਹ ਯੋਗਦਾਨ ਪਾ ਰਿਹਾ।
ਕਿਹਾ ਗਿਆ ਕਿ ਇਸ ਦੀ ਜਿਹੜੀ ਆ ਪੂਰੀ ਭਰਪਾਈ ਕੀਤੀ ਜਾਵੇਗੀ, ਉਹਦਾ ਇੱਕ ਇੱਕ ਪਾਈ ਦਿੱਤੀ ਜਾਵੇਗੀ, ਕਿਉਂਕਿ ਅਸੀਂ ਆਪਣੀਆਂ ਫਸਲਾਂ ਤੇ ਨਸਲਾਂ ਵਾਸਤੇ ਲੜ ਰਹੇ ਹਾਂ। ਜੇ ਫਸਲਾਂ ਨੂੰ ਨਾ ਬਚਾ ਪਾਏ ਤੇ ਫਿਰ ਆਪਣੇ ਆਪ ਨੂੰ ਕਿਵੇਂ ਬਚਾਵਾਂਗੇ? ਸ਼ੰਭੂ ਤੇ ਮੌਜੂਦ ਆ, ਪਰ ਸ਼ੰਭੂ ਦੀ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਣਾ ਚਾਹੁੰਦੇ ਆ। ਕਿਸਾਨੀ ਧਰਨਾ ਤਾਂ ਜਾਰੀ ਆ, ਦੂਜੇ ਪਾਸੇ ਫੌਜਾਂ ਵੀ ਡਟੀਆਂ ਹੋਈਆਂ ਨੇ, ਹਰਿਆਣਾ ਪੁਲਿਸ ਵੀ ਡਟੀ ਹੋਈ ਹੈ, ਅਰਧ ਸੈਨਿਕ ਬਲ ਵੀ ਡਟਿਆ ਹੋਇਆ, ਪਰ ਉੱਥੇ ਹੀ ਇਸ ਵਿਚਕਾਰ ਇਹ ਫਸਲ ਦਿਖਾਉਂਦੇ ਆ। ਇੱਕ ਕਿਸਾਨ ਦੀ ਫਸਲ ਆ ਜਿਹੜੀ ਕਿ ਇੱਥੇ ਪੂਰੀ ਤਰ੍ਹਾਂ ਮਿੱਧੀ ਜਾ ਚੁੱਕੀ ਹੈ, ਬਰਬਾਦ ਹੋ ਚੁੱਕੀ ਹੈ, ਕਿਉਂਕਿ ਇੱਥੋਂ ਲਗਾਤਾਰ ਮੂਵਮੈਂਟ ਰਹੀ, ਇੱਥੋਂ ਭਗਦੜ ਰਹੀ, ਉਧਰੋਂ ਗੋਲੇ ਵੀ ਦਾਗੇ ਜਾ ਰਹੇ ਸੀ ਤੇ ਇੱਥੇ ਜਿੰਨੇ ਸਾਡੇ ਕਿਸਾਨ ਨੌਜਵਾਨ ਸੀ, ਸਾਡੇ ਵੀਰ ਸੀ, ਇੱਥੇ ਹੀ ਉਹ ਭੱਜਦੇ ਨਜ਼ਰ ਵੀ ਆ ਰਹੇ ਸੀ, ਜਿਸ ਦੇ ਕਰਕੇ ਕਾਫੀ ਜ਼ਿਆਦਾ ਜਿਹੜੀ ਹੈ ਉਹ ਫਸਲ ਦਾ ਨੁਕਸਾਨ ਹੋਇਆ। ਪਰ ਇੱਕ ਚੰਗੀ ਇੱਕ ਵੱਡੀ ਗੱਲ ਇਹ ਹੈਗੀ ਆ ਕਿ BKU ਦੁਆਬਾ ਵੱਲੋਂ, ਜਾਣੀ ਕਿ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇਸ ਦੀ ਪੂਰੀ ਭਰਪਾਈ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਕਿਹਾ ਗਿਆ ਕਿ ਇਸ ਦੀ ਜਿਹੜੀ ਆ ਪੂਰੀ ਭਰਪਾਈ ਕੀਤੀ ਜਾਵੇਗੀ, ਉਹਦਾ ਇੱਕ ਇੱਕ ਪਾਈ ਦਿੱਤੀ ਜਾਵੇਗੀ, ਕਿਉਂਕਿ ਅਸੀਂ ਆਪਣੀਆਂ ਫਸਲਾਂ ਤੇ ਨਸਲਾਂ ਵਾਸਤੇ ਲੜ ਰਹੇ ਹਾਂ। ਜੇ ਫਸਲਾਂ ਨੂੰ ਨਾ ਬਚਾ ਪਾਏ ਤੇ ਫਿਰ ਆਪਣੇ ਆਪ ਨੂੰ ਕਿਵੇਂ ਬਚਾਵਾਂਗੇ? ਸਤਨਾਮ ਸਿੰਘ ਸਾਨੀ ਸਾਡੇ ਨਾਲ ਮੌਜੂਦ ਨੇ, ਜਨਰਲ ਸਕੱਤਰ ਨੇ BKU ਦੁਆਬਾ ਦੇ। ਕਿਵੇਂ ਤੁਸੀਂ ਇਹ ਸਾਰਾ ਦੇਖਦੇ ਹੋ ਫਸਲ ਨੂੰ ਤੇ ਕਿੰਨਾ ਕੁ ਲੱਗਦਾ ਕਿ ਮੁਆਵਜ਼ਾ ਇਸ ਨੂੰ ਦੇਣ ਦੀ ਲੋੜ ਹੈ?
ਦੇਖੋ ਵੀਰ ਜੀ, ਜਿੱਦਣ ਦੇ ਅਸੀਂ ਇੱਥੇ ਆਏ ਆ, ਜਿੱਥੇ ਜਿਹੜੀ ਲੋਕਲ ਕਿਸਾਨੀ ਆਲੇ ਦੁਆਲੇ ਦੇ ਪਿੰਡਾਂ ਦੀ ਇੱਕ ਤਾਂ ਉਹਦੀ ਸਰੀਰਕ ਤੌਰ ਤੇ ਸ਼ਮੂਲੀਅਤ ਹੈ, ਉਹਦੀ ਅਸੀਂ ਜਿੰਨੀ ਮਤਲਬ ਸ਼ਲਾ ਜਿੰਨਾ ਉਹਦਾ ਧੰਨਵਾਦ ਕਰ ਸਕੀਏ ਉਹ ਥੋੜਾ ਹੋਰ ਜਿਹੜੀਆਂ ਸੇਵਾਵਾਂ, ਲੰਗਰਾਂ ਦੀਆਂ ਸੇਵਾਵਾਂ, ਹਰ ਤਰ੍ਹਾਂ ਦੀਆਂ ਸੇਵਾਵਾਂ ਜਿਹੜਾ ਇਲਾਕਾ ਜਿਵੇਂ ਨਿਭਾ ਰਿਹਾ, ਉਹਨੂੰ ਦੇਖ ਕੇ ਸਾਡਾ ਬੜਾ ਮਨ ਖੁਸ਼ ਹੋਇਆ। ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਇਸ ਇਲਾਕੇ ਦੀਆਂ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਕਰਦੇ ਹਾਂ। ਔਰ ਅਸੀਂ ਕਾਫੀ ਦਿਨ ਤੋਂ ਦੇਖ ਰਹੇ ਸੀ ਜਿਹੜਾ ਇਹ ਸਾਡਾ ਕਿਸਾਨ ਵੀਰ ਆ ਜਿਹਦੇ ਆਪਾਂ ਖੇਤ ਵਿੱਚ ਖੜੇ ਹਾਂ, ਇਹਦੀ ਬਹੁਤ ਅੱਛੀ ਫਸਲ ਸੀ, ਕਣਕ ਦੀ ਫਸਲ ਸੀ। ਉਹ ਸਾਡੇ ਇਸ ਆਪਰੇਸ਼ਨ ਦੇ ਦੌਰਾਨ ਜਿਹੜੀ ਸਾਰੀ ਫਸਲ ਨਸ਼ਟ ਹੋ ਚੁੱਕੀ ਹੈ। ਅਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਸਮੁੱਚੀ ਟੀਮ ਨੇ ਫੈਸਲਾ ਕੀਤਾ, ਇਹ ਸਾਡਾ ਕਿਸਾਨ ਵੀਰ ਜਿਹੜਾ, ਕਿਉਂਕਿ ਅਸੀਂ ਕਿਸਾਨਾਂ ਦੀ ਲੜਾਈ ਲੜਦੇ ਹਾਂ, ਕਿਸਾਨ ਵੀਰਾਂ ਦੇ ਫਾਇਦੇ ਦੀ ਲੜਾਈ ਲੜਦੇ ਹਾਂ, ਤੇ ਸਮੁੱਚੀ ਯੂਨੀਅਨ ਅਸੀਂ ਮਤਲਬ ਤਿਲ ਫੁੱਲ ਕਰਕੇ ਇਹ ਸਾਡੇ ਕਿਸਾਨ ਵੀਰ ਦਾ ਜਿੰਨਾ ਨੁਕਸਾਨ ਹੋਇਆ ਅੰਦਾਜ਼ਨ ਔਰ ਜਿੰਨਾ ਰਕਬਾ ਆ, ਉਹ ਵੀਰ ਦਾ ਧੰਨਵਾਦ ਵੀ ਕਰਾਂਗੇ ਜਿਸ ਨੇ ਕਿਸਾਨਾਂ ਨੂੰ ਬਿਲਕੁਲ ਵੀ ਇਤਰਾਜ਼ ਨਹੀਂ ਕੀਤਾ। ਬਕਾਇਦਾ ਘਰ ਜਾ ਕੇ ਉਹਦਾ ਸਾਰੇ ਪਰਿਵਾਰ ਦਾ ਧੰਨਵਾਦ ਕਰਕੇ ਆਪਣੇ ਵੱਲੋਂ ਜਿੰਨੀ ਕੁ ਸੇਵਾਵਾਂ ਉਹਦੀ ਪੂਰੀ ਸੇਵਾ ਸੇਵਾਵਾਂ ਨਿਭਾਉਣ ਦਾ ਯਤਨ ਕਰਾਂਗੇ। ਜਿੰਨਾ ਕੁ ਉਹਦਾ ਹਰਜਾਨਾ ਸਾਨੂੰ ਕਿਸਾਨਾਂ ਨੂੰ ਪਤਾ ਹੁੰਦਾ, ਜਿੰਨਾ ਕੁ ਹਰਜਾਨਾ ਮਤਲਬ ਕਣਕ ਦਾ ਹੋਇਆ, ਉਹ ਦੇਖੋ ਉਹਦੀ ਭਰਪਾਈ ਤਾਂ ਨਹੀਂ ਕਰ ਸਕਦੇ। ਜਦੋਂ ਕਿਸਾਨ ਦੀ ਫਸਲ ਨਸ਼ਟ ਹੁੰਦੀ ਉਹਦੇ ਬੜੀ ਮਨ ਨੂੰ ਸੱਟ ਲੱਗਦੀ ਆ, ਲੇਕਿਨ ਇਹ ਕਿਸਾਨਾਂ ਦਾ ਜਿਹੜਾ ਚੱਲਦਾ ਅੰਦੋਲਨ ਆ, ਉਸ ਅੰਦੋਲਨ ਦੌਰਾਨ ਉਸ ਕਿਸ- ਕਿਸਾਨ ਨੇ ਕੁਰਬਾਨੀ ਦਿੱਤੀ ਹੈ, ਕਦੇ ਇਤਰਾਜ਼ ਨਹੀਂ ਕੀਤਾ। ਉਹ ਕਹਿੰਦਾ ਮੈਨੂੰ ਕੋਈ ਪਰਵਾਹ ਨਹੀਂ, ਜਿੰਨੀ ਮਰਜ਼ੀ ਕਣਕ ਖਰਾਬ ਹੋ ਜਾਵੇ। ਸਮੁੱਚੀ ਭਾਰਤੀ ਕਿਸਾਨ ਯੂਨੀਅਨ ਫਿਰ ਵੀ ਆਪਣੇ ਉਸ ਕਿਸਾਨ ਵੀਰ ਨਾਲ ਖੜੀ।
ਲੱਗਦਾ ਕਿ ਉਹ ਲੈਣਗੇ, ਕਿਉਂਕਿ ਤੋਂ ਆਪ ਲੜਾਈ 'ਚ ਲੱਗੇ?
ਅਸੀਂ ਅਸੀਂ ਭਾਵੇਂ ਤਰਲਾ ਕਰਕੇ ਆਈਏ, ਭਾਵੇਂ ਜੀ ਉਹਨਾਂ ਦਾ ਗੋਡੀ ਹੱਥ ਲਾ ਕੇ ਦਈਏ, ਦਵਾਵਾਂਗੇ, ਦੇਵਾਂਗੇ, ਉਹਨਾਂ ਦਾ ਧੰਨਵਾਦ ਕਰਾਂਗੇ। ਇੰਨੀ ਬਹੁਤ ਸ਼ਲਾਘਾ ਆ ਕਿ ਜਿੰਨਾ ਇਲਾਕਾ ਇਹ ਯੋਗਦਾਨ ਪਾ ਰਿਹਾ, ਭਾਰਤੀ ਕਿਸਾਨ ਯੂਨੀਅਨ ਦੁਆਬਾ ਸਾਰੇ ਇਲਾਕੇ ਦਾ, ਸਾਰੇ ਕਿਸਾਨ ਵੀਰਾਂ ਦਾ, ਮਜ਼ਦੂਰਾਂ ਦਾ, ਇਲਾਕੇ ਦੀਆਂ ਸੰਗਤਾਂ ਦਾ, ਲੰਗਰਾਂ ਲਾਉਣ ਵਾਲੇ ਵੀਰਾਂ ਦਾ, ਹੋਰ ਅਲੱਗ ਤਰ੍ਹਾਂ ਦੀਆਂ ਸੇਵਾਵਾਂ, ਪਤਾ ਨਹੀਂ ਉਹਦੀ ਬੇਅੰਤ ਗਿਣਤੀ ਨਹੀਂ ਕੋਈ ਕੀਤੀ ਜਾ ਸਕਦੀ। ਸਮੁੱਚੇ ਪੰਜਾਬ ਦਾ, ਹਰਿਆਣੇ ਦੇ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਕਰਦੇ ਹਾਂ, ਮਜ਼ਦੂਰਾਂ ਦਾ ਧੰਨਵਾਦ ਕਰਦੇ ਹਾਂ ਤੇ ਖਾਸ ਧੰਨਵਾਦ ਕਰਦੇ ਹਾਂ ਇਸ ਵੀਰ ਦਾ। ਸਾਡਾ ਬੜਾ ਮਨ ਖੁਸ਼ ਹੈ, ਉਹ ਵੀਰ ਨੇ ਬਿਲਕੁਲ ਸ਼ਿਕਵਾ ਨਹੀਂ ਕੀਤਾ ਕਿ ਮੇਰੀ ਫਸਲ ਨਸ਼ਟ ਹੋ ਗਈ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਫੈਸਲਾ ਕੀਤਾ, ਸਾਰੀ ਟੀਮ ਨੇ, ਵੀ ਆਪਾਂ ਉਸ ਕਿਸਾਨ ਦੇ ਕੋਲ ਆਪ ਚੱਲ ਕੇ ਜਾਵਾਂਗੇ ਘਰ।
ਜੀ ਬਿਲਕੁਲ। ਆ ਫਿਰ ਦੇਖ ਸਕਦੇ ਹੋ ਕਿ ਕਣਕ ਦੀ ਇਹ ਫਸਲ ਸੀ ਜਿਹੜੀ ਪੂਰੀ ਤਰ੍ਹਾਂ ਦੇਖੋ ਅ, ਦੱਬੀ ਜਾ ਚੁੱਕੀ ਹੈ, ਪੂਰੀ ਤਰ੍ਹਾਂ ਜਿਹੜੀ ਵਿਛ ਚੁੱਕੀ ਹੈ ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਹੈ, ਕਿਉਂਕਿ ਸਾਹਮਣੇ ਜਿਹੜਾ ਆ ਘੱਗਰ ਵਹਿੰਦਾ ਅ, ਜਿਹੜਾ ਆ ਉਹ ਦਰਿਆ ਦੇ ਨਾਲ ਨਾਲ ਜਿੰਨਾ ਇਹ ਖੇਤ ਸੀਗਾ, ਕਿਉਂਕਿ ਅ, ਇੱਥੇ ਹੀ ਭੱਜ ਦੌੜ ਰਹੀ, ਇੱਥੇ ਹੀ ਜਿਹੜੇ ਗੋਲੇ ਦਾਗੇ ਗਏ, ਬਿਲਕੁਲ ਉਹ ਸਾਹਮਣੇ ਪੁਲ ਤੋਂ ਇੱਥੇ ਗੋਲੇ ਦਾਗੇ ਜਾਂਦੇ ਸੀ ਤੇ ਇਸ ਕਰਕੇ ਇਹ ਸਾਰੀ ਜਿਹੜੀ ਹੈ ਫਸਲ ਉਹ ਖਰਾਬ ਹੋਈ, ਉਹ ਬਰਬਾਦ ਹੋਈ, ਜਿਸ ਦੀ ਭਰਪਾਈ ਕਰਨ ਦਾ ਐਲਾਨ ਆਖਿਰਕਾਰ ਇੱਥੇ BKU ਦੁਆਬਾ ਵੱਲੋਂ ਕਰ ਦਿੱਤਾ ਗਿਆ ਹੈ ਤੇ ਉਹ ਕਿਸਾਨ ਦੀ ਭਰਪਾਈ ਵੀ ਕੀਤੀ ਜਾਵੇਗੀ, ਕਿਉਂਕਿ ਫਸਲਾਂ ਪਿੱਛੇ, ਆਪਣੇ ਨਸਲਾਂ ਪਿੱਛੇ ਇਹ ਲੜਾਈ ਲੜ ਰਹੇ ਨੇ ਤੇ ਇਹਨਾਂ ਨੂੰ ਬਰਬਾਦ ਹੁੰਦੇ ਨਹੀਂ ਦੇਖ ਸਕਦੇ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Shambhu border.